ਨੇ ਗੈਸ ਟੌਸ ਲਗਵਾਉਂਦੀ ਭਈ ਤੇ ਮੇਰਾ ਮੈਂ ਇਦਾਂ ਹੱਟ ਫੜਿਆ ਹੋਇਆ ਇਹਦੇ ਵਿੱਚ ਤੇ ਮੋਬਾਈਲ ਹੀ ਗਾਦੇ ਵੀ ਪੈਸੇ ਵੀ ਹੈਗੇ ਮੈਂ ਬਰਾਕ ਪਰਸ ਵੀ ਵਧੀਆ ਵਾਲਾ ਸੀ ਬਸ ਉਹ ਖੋ ਕੇ ਲੈ ਗਏ ਮਿੰਟ ਜਿਉਂ ਨਾ ਪਤਾ ਹੀ ਨਹੀਂ ਲੱਗਣ ਕਿ 4000 ਰੁਪਏ ਵਿੱਚ ਤੇ ਮੋਬਾਈਲ ਉਨੇ ਹੀ ਸੀਗੇ ਲੱਗਦੇ ਪਏ ਉਨੇ ਹੀ ਸੀ ਬੜੀ ਸਪੀਡ ਨਾਲ ਬੜੀ ਫਾਸਟ ਜਾਂਦੇ ਪਏ ਹੈਗੇ ਤੁਸੀਂ ਕੱਲੇ ਆ ਰਹੇ ਹਾਂਜੀ ਮੈਂ ਕੱਲੀ ਹੀ ਕਾਫੀ ਜਨਵਾਨਾਂ ਦੇ ਮਗਰ ਧੋੜੇ ਪਰ ਉਹ ਕਾਪੂ ਨਹੀਂ ਆਏ ਨਾਂ ਜੋ ਮਨਦੀਪ ਸਿੰਘ ਆ ਜਿੱਲਾ ਮਹਾਰਾਜ ਸਾਰੇ ਆ ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖत्री ਭਾਣ ਕੋਲ ਇੱਥੇ ਖੜਾ ਆਪਣੇ ਪਲੰਬਰ ਪਾਇ ਪਾਰਾ ਸੀ ਦੇ ਉਸੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ ਮੈਨੂੰ ਕਿਹਾ ਵੀ ਸ਼ਾਇਦ ਐਕਸੀਡੈਂਟ ਹੋ ਗਿਆ ਹੈ ਉਹਨਾਂ ਦਾ ਦੁਪੱਟਾ ਵਗੈਰਾ نیچے ਡਿੱਗਾ ਸੀ ਅਸੀਂ ਭੱਜੇ ਆਏ ਆ ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਟਰ ਮੋਟਰਸਾਈਕਲ ਤੇ ਮੇਰਾ ਪਰਸ ਖੋ ਕੇ ਲੈ ਗਿਆ ਫੋਨ ਹੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਹੀ ਹਾਂਜੀ ਤੇ ਫਿਲਹਾਲ ਉਹਨਾਂ ਉਹਨਾਂ ਕੋਲ ਫੋਨ ਵੀ ਨਹੀਂ ਹੈਗਾ ਕਿਸੇ ਦਾ ਫੋਨ ਲਾ ਕੇ ਉਹਨਾਂ ਘਰ ਕਾਲ ਕੀਤੀ ਤੇ ਹੁਣ ਉਹਨਾਂ ਦੇ ਘਰ ਦੇ ਪਹੁੰਚੇ ਹਾਂ ਜੀ ਦੱਸਿਆ ਇੱਥੇ ਮੁੰਡੇ ਰੁਕੇ ਸੀ ਬਾਈਕ ਵਾਲੇ ਉਹਨਾਂ ਨੂੰ ਦੱਸਿਆ ਗਏ ਹੈਗੇ ਆ ਉਹ ਕਹਿੰਦੇ ਵੀ ਉੱਥੋਂ ਜਾ ਚੌਂਕ ਤੋਂ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਚਲੇ ਗਏ ਮੈਂ ਨਹੀਂ ਵੇਖਿਆ ਮੈਂ ਸਿੱਧੇ ਉਹਨਾਂ ਲੇਡੀਜ਼ ਦੀ ਆਵਾਜ਼ ਸੁਣੀ ਆ ਆਵਾਜ਼ ਸੁਣ ਕੇ ਮੈਂ ਸਿੱਧਾ ਲੇਡੀਜ਼ ਵਾਲੇ ਗਿਆ ਮੈਨੂੰ ਮੋਟਰਸਾਈਕਲ ਵਾਲੇ ਧਿਆਨ ਹੀ ਨਹੀਂ ਪਿਆ ਮੈਂ ਹੈਗਾ ਸ਼ਾਇਦ ਐਕਸੀਡੈਂਟ ਵਗੈਰਾ ਹੈਗਾ ਦਾ ਕੋਈ ਮੈਂ ਸਿੱਧਾ ਉਧਰ ਨੂੰ ਗਿਆ ਠੀਕ ਵਿਜੇ ਕੁਮਾਰਾ ਮੇਰਾ ਨਾਮ ਐਸ ਆਈ ਐਮ ਹਾਂ ਜੀ ਮੈਂ ਇੱਥੇ ਪੋਸਟਡ ਹਾਂ ਡਿਸਟ੍ਰਿਕਟ ਸ਼ਰਨਜੈ ਸਿੰਘ ਜੱਜ ਸਾ ਤੇ ਉਧਰੋਂ ਸਮਾਨ ਲੈ ਕੇ ਆ ਰਹੇ ਆਪਣੇ ਪੈਦਲ ਹੀ ਤੇ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ ਕੁਝ ਨਕਦੀ ਉਹਦੇ ਵਿੱਚ 4.5000 ਰੁਪਇਆ ਹੋਰ ਕੀ ਸੀ ਉਹਦੇ 'ਚ 4.5000 ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ ਤੇ ਉਹ ਖੋ ਕੇ ਤੇ ਲੈ ਗਏ ਨੇ ਦੋ ਮੁੰਨੇ ਦੱਸ ਰਹੇ ਨੇ ਦੋ ਮੁੰਨੇ ਆਪਣੇ ਹੈਗੇ ਨੇ ਨੌਜਵਾਨ ਸਪਲੈਂਡਰ ਮੋਟਰਸਾਈਕਲ ਤੇ ਤੇ ਮੂੰਹ ਬਣੇ ਸੀ ਉਹ ਉਧਰ ਨੂੰ ਜਹਾਜ ਚੌਂਗ ਤੋਂ ਮਨ ਚੌਂਗ ਤੋਂ ਇਧਰੋਂ ਆਏ ਤੇ ਜਹਾਜ ਚੌਂਗ ਨੂੰ ਗਏ ਮੈਂ ਤੇ ਅਜੇ ਸਿਰਫ ਸੁਣ ਕੇ ਅਜੇ ਮੌਕੇ ਤੇ ਆਇਆ ਹਾਂ ਕੰਟਰੋਲ ਰੂਮ ਤੇ ਡਿਫੀਨੇਸ਼ਨ ਦਿੱਤੀ ਹੈ ਮੈਂ ਅਸੀਂ ਭਤੀਜੀ ਦਾ ਵਿਆਹ ਆ अच्छा जी ਤੇ ਉਹਦਾ ਕੋਈ ਆਪਣਾ ਜਿਹੜਾ ਸਮਾਨਸਮਣ ਕੋਈ ਲੈਣਾ ਸੀ ਇਹਨਾਂ ਨੇ ਮਾੜਾ ਮੋਟਾ ਹੋ ਲੈਣ ਗਏ ਸੀ ਇਸ ਕੱਲੇ ਸੀਗੇ ਹਾਂ